ਇਹ ਬਾਬੂ ਗੁੰਡੇ ਵਾਲੀ ਸਾਈਡ ਤੋਂ ਆ ਰਹੀ ਹੈ ਕਾਰ। ਦੁਆਰ ਇਹ ਸਾਡੇ ਪਿੰਡ ਮੁਲੇ ਚੱਕਦੇ ਹੀ ਆ। ਹਾਂ। ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਹਾਸਾ ਹੋਇਆ ਹੈ। ਹਾਂ। ਉਧਰ ਨਹੀਂ ਹੋਣਾ ਕੋਸ਼ ਜਾਣਗੇ। ਕੋ ਮਗਨਾਈ ਕੋ ਮਗਨਾਈ ਦੋ ਕਾਰ ਚਾਰ ਮਾਗੇ ਜਿਆਦਾ ਹਾਂਜੀ ਕੀ ਨਾਮ ਹੈ ਕੀ ਗੱਲ ਬਤਾ ਮੈਂ ਹਰਜੀਤ ਸਿੰਘ ਪਿੰਡ ਮੋਲੇ ਚੱਕ ਤੋਂ ਜੋ ਆਪ ਨੂੰ ਵਿਖਾਇਆ ਜਾ ਰਿਹਾ ਕਿ ਜੋ ਹਾਸਾ ਹੋਇਆ ਹੈ ਇਹ ਬਾਬੂ ਗੁੰਡੇ ਵਾਲੀ ਸਾਈਡ ਤੋਂ ਆ ਰਹੇ ਸੀ ਕਾਰ ਸਵਾਰ ਇਹ ਸਾਡੇ ਪਿੰਡ ਮੋਲੇ ਚੱਕ ਦੇ ਹੀ ਆ ਔਰ ਇੱਕ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਹਾਸਾ ਹੋਇਆ ਹੈ ਤੋਂ ਸਾਡੀ ਨਰੀ ਭਾਗ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ ਜੋ ਇਹ ਅਕਸਰ ਹਾਸੇ ਹੁੰਦੇ ਰਹਿੰਦੇ ਇੱਥੇ ਪਰੋ ਕਿ ਜਿਹੜਾ ਹੁਣ ਸੀਜ਼ਨ ਚੱਲੰਦਿਆ ਆ ਦਾਣਾ ਮੰਡੀ ਦਾ ਬਹੁਤ سارے ਵੱਡੇ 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 ਟਰੱਕ ਆਉਂਦੇ ਨੇ ਟੈਂਕਰ ਆਉਂਦੇ ਰਹਿੰਦੇ ਨੇ ਕਿਉਂਕਿ ਇਹ ਸੜਕ ਬਹੁਤ ਚੌੜੀ ਜਿਵੇਂ ਜ ਆਪ ਹੁਣ ਆਪ ਨੂੰ ਖਾਏ ਜਾ ਰਹੇ ਕਿ ਕਿਵੇਂ ਟਰੱਕ ਆ ਰਹੇ ਵੱਡੇ ਵੱਡੇ ਇਹਨਾਂ ਨੂੰ ਬਚਾਉਂਦਿਆਂ ਹੋਇਆ ਇਹ ਹਾਦਸਾ ਹੋਇਆ ਤੇ ਅਚਾਨਕ ਹੀ ਇੱਕ ਅੱਗੇ ਮੋਟਰਸਾਈਕਲ ਵਾਲਾ ਆਉਣ ਕਰਕੇ ਉਹਨੂੰ ਬਚਾਉਂਦਿਆਂ ਬਦੌਂਦਿਆਂ ਗੱਡੀ ਗੜੀ ਵਿੱਚ ਚਲੀ ਗਈ ਆ ਤੋਂ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ ਮੇਨ ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਬੀਨੂ ਬਣਾਇਆ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨਾ ਹੋਵੇ। ਤੋਂ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਤੁਮਾਨ ਜੋ ਡੀਸੀ ਸਾਹਿਬ ਅੱਗੇ ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ? ਦੋ ਜਣੇ ਸਨ। ਹਾਂ। ਬਚਾਅ ਬਚਾਅ ਹੋ ਗਿਆ ਉਹਨਾਂ ਦਾ। ਔਰ ਉਹਨਾਂ ਪਰਿਵਾਰ ਨੇ ਮਾਰਾ ਦਾ ਸ਼ੁਕਰਾਨਾ ਕੀਤਾ ਕਿ ਲੋਕਾਂ ਦਾ ਬਚਾਓ ਹੋ ਗਿਆ ਔਰ ਉਹਨਾਂ ਨੇ ਕੋਈ ਵੀ ਅੱਗੋ ਕਿਸੇ ਤੇ ਕਾਰਵਾਈ ਕਰਨ ਲਈ ਨਹੀਂ ਗਲਬਾ ਕੀਤੀ ਔਰ ਬਹੁਤ ਵਧੀਆ ਕਿ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ ਇਹਨਾਂ ਪੁਲਾਂ ਨੂੰ ਵੱਡਾ ਕੀਤਾ ਜਾਵੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਪਹੁੰਚਾਇਆ ਉਹਨਾਂ ਨੇ ਵੀ ਕਿਹਾ ਕਿ ਇਹ ਪੁਲ ਛੋਟਾ ਹੋਣ ਕਰਕੇ ਹਾਸਾ ਹੋਇਆ ਸੋ ਸਾਡੀ ਬੇਨਤੀ ਆ ਨਰੀ ਭਾਗ ਅੱਗੇ ਕਾਰਕੁਸ਼ੀ ਲੱਗੇ ਕਿ ਇਹ ਪੁਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਸੋ ਪਿੰਡ ਮੋਲੀ ਚਟਤੋਂ ਹਰਦੀਪ ਸਿੰਘ ਆਮਲਾ ਜਿਹੜੀ ਗੱਡੀ ਦੀ ਇਹ ਐਜੀ ਚੌਂਕੀ ਅਜਸੀ ਤੇ ਤਲਾਹ ਮਿਲੀ ਵੀ ਇੱਕ ਨੋਵਾ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ ਮੈਂ ਉਸੇ ਵੇਲੇ ਮੌਕੇ ਤੇ ਪਹੁੰਚਾ ਮੌਕੇ ਜਾ ਕੇ ਮੌਕਾ ਵੇਖਿਆ ਇਹ ਗੱਡੀ ਹਰਜਿੰਦਰ ਸਿੰਘ ਸਨੋਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ ਜਿਨ੍ਹਾਂ ਨੂੰ ਗੱਡੀ ਬਾਰੇ ਪੁੱਛ ਗਿਛ ਕੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਇਹ ਨਵੀਂ ਗੱਡੀ ਲਈ ਹੈ ਤੇ ਆਪਣੇ ਘਰੋਂ ਲੈ ਕੇ ਆ ਰਹੇ ਸੀ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਜਦੋਂ ਇਹ ਗੱਡੀ ਆਪਣਾ ਮੋਲੇ ਚੱਕ ਸੂਵੇ ਦੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਵੇ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਾਗੇ ਜਾਨੀ ਮਨਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਹਾ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਨੀ ਚਾਹੁੰਦੇ ਕੋਈ ਕਲੀਮਿਕਮ ਕਿਤੇ ਸੀ ਉਹਨਾਂ ਨੇ ਗੱਡੀ ਵਾਲਿਆਂ ਨੂੰ ਕਿਹਾ ਨਹੀਂ ਨਹੀਂ ਡਰਿੰਕ ਕੋਈ ਨਹੀਂ ਕੀਤੀ ਗਈ ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫਤਾਰ ਹੀ ਜਾ ਕੋ ਡਰਿੰਕੀ ਡਿੰਕ ਜਿਹੜਾ ਉਹ ਮਾਲਕ ਸੀ ਮਾਲਕ ਵੀ ਮੈਨੂੰ ਮਿਲਿਆ ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਗੱਡੀ ਮੋਟਰਸਾਈਕਲ ਆਉਂਦੇ ਆਉਂਦਾ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਅਪ ਉਹਦੇ ਵਿੱਚ ਸੁਭੇਜ ਜਾ ਉਹ ਪੁਲੀ ਵੀ ਜਿਹੜੀ ਥੋੜੀ ਤੰਗ ਹੈ